ਜਿੰਨੇ ਹਾਸੇ ਇਹਨੇ ਵੰਡੇ ਆ, ਓਨੇ ਫਿਊਚਰ 'ਚ ਮਿਲਣਗੇ ਕਿ ਨਹੀਂ?
ਵੀਡੀਓ ਕਾਲ ਤੇ ਵੀ ਗੱਲ ਹੁੰਦੀ ਸੀ, ਉਦੋਂ ਵੀ ਬਹੁਤ ਬਿਮਾਰ ਸੀਗੇ, ਪਰ ਉਹਨਾਂ ਨੇ ਹਮੇਸ਼ਾ ਇਹੀ ਕਹਿਣਾ, ਕੋਈ ਗੱਲ ਨਹੀਂ ਬੇਟਾ, ਮੈਂ ਠੀਕ ਆ। ਸਾਡੇ ਵੱਲੋਂ ਵੀ ਹਮੇਸ਼ਾ ਹੱਲਾਸ਼ੇਰੀ ਰਹੀ ਵੀ।
वो बहुत मतलब जैसे वो ऑन स्क्रीन थे वो वैसे ही इंसान थे। वो खुश मिजाज, हमेशा हंसते रहना और हर बात में उनकी पंच। वो जिंदगी में खुद भी हंसते थे और लोगों को भी हंसाने आए थे। बहुत बड़ा लॉस है जी, बहुत बड़ा लॉस है ये, इसका ये कमी पूरी हो नहीं सकती।
ਦੁੱਖ ਹੀ ਬਹੁਤ ਜ਼ਿਆਦਾ ਕਿ ਕਹਿਣ ਨੂੰ ਕੋਈ ਲਫ਼ਜ਼ ਹੀ ਨਹੀਂ, ਅਲਫਾਜ਼ ਛੋਟੇ ਪੈ ਜਾਂਦੇ ਨੇ। ਬਹੁਤ ਪਿਆਰੇ ਵੱਡੇ ਭਰਾ, ਬਹੁਤ ਹੀ ਹੋਣਹਾਰ ਕਲਾਕਾਰ, ਹਰਮਨ ਪਿਆਰੇ ਸਭ ਦੇ, ਔਰ ਬਹੁਤ ਜ਼ਿਆਦਾ ਦੁੱਖ ਹੈ।
ਕਿ ਉਮੀਦ ਸੀ ਕਿ ਵਾਪਸੀ ਹੋ ਜਾਏਗੀ, ਹੈ ਨਾ, ਪਰ ਹਾਸੇ ਵੰਡਣ ਵਾਲਾ ਇਦਾਂ ਦਾ ਮਾਹੌਲ ਘਰ ਦਾ ਛੱਡ ਕੇ ਨਿਕਲ ਜਾਏਗਾ। So it's a very tragic death and ਹਰ ਕੋਈ ਜਿੱਦਾਂ ਕਈ ਵਾਰੀ ਤਾਂ ਪਰਿਵਾਰਾਂ 'ਚ ਕਈ ਰਿਸ਼ਤੇਦਾਰਾਂ ਦਾ ਪਤਾ ਵੀ ਨਹੀਂ ਲੱਗਦਾ ਜਾਂ ਉਸ ਲੈਵਲ ਦਾ ਅਫਸੋਸ ਮਨ 'ਚ ਨਹੀਂ ਉਤਰਦਾ। ਇਕੱਲੇ ਮੇਰੇ ਨਹੀਂ, ਤੁਹਾਡੇ ਵੀ ਇਦਾਂ ਹੀ ਸਾਰਿਆਂ ਨਾਲ ਹੁੰਦਾ ਹੈ। ਪਰ ਇਹ ਇਸ ਤਰ੍ਹਾਂ ਦਾ ਲੱਗ ਰਿਹਾ ਨਾ ਜਿੱਦਾਂ ਸਾਡਾ ਹੀ ਸੀ ਕੋਈ ਚਲਾ ਗਿਆ। ਸਾਨੂੰ ਹੁਣ ਜਿੰਨੇ ਹਾਸੇ ਇਹਨੇ ਵੰਡੇ ਆ, ਓਨੇ ਫਿਊਚਰ 'ਚ ਮਿਲਣਗੇ ਕਿ ਨਹੀਂ? ਸੋ ਹਾਂਜੀ, ਦੇਖੋ ਸਾਡੀ ਜਿੱਥੇ ਦੂਰਦਰਸ਼ਨ ਤੇ ਟੈਲੀਵਿਜ਼ਨ ਦੇ ਉੱਤੇ ਅਸੀਂ ਇਕੱਠੇ ਇੱਕ ਸਮਕਾਲੀ ਹਾਂ ਸੀ, ਹੈ ਨਾ ਜੀ? ਉਦੋਂ ਰੌਣਕ ਮੇਲਾ ਸਾਡਾ ਚੱਲਦਾ ਸੀ, ਇਹ ਲਹਿਰਾਂ ਕਰਦੇ ਸਨ। ਨਾਲ ਨਾਲ ਰੈੱਡ ਕਰਾਸ ਦੀਆਂ ਨਾਈਟਾਂ ਸੀ ਬਹੁਤ ਕੀਤੀਆਂ ਪੰਜਾਬ ਦੇ ਸਾਰੇ ਡਿਵੀਜ਼ਨ 'ਚ, ਸਬ ਡਿਵੀਜ਼ਨਾਂ 'ਚ ਜਦੋਂ ਪ੍ਰੋਗਰਾਮ ਹੋਣੇ ਔਰ ਉਹ ਸਮਾਜ ਦੀ ਭਲਾਈ ਵਾਸਤੇ, ਗਰੀਬਾਂ ਦੀ ਭਲਾਈ ਵਾਸਤੇ ਰੈੱਡ ਕਰਾਸ ਪੈਸਾ ਇਕੱਠਾ ਕਰਦੀ ਸੀ ਤੇ ਅਸੀਂ ਇਹ ਭੰਡ ਬੰਨ੍ਹਦੇ ਹੁੰਦੇ ਸੀ ਤੇ ਸਾਰਾ ਸ਼ੋਅ ਮੈਂ ਨਾਲ, ਹੈ ਨਾ ਜੀ, ਐਂਕਰ ਕਰਨਾ ਔਰ ਸਾਰਾ ਉਹਨੂੰ ਸਾਹਮਣਾ ਇਕੱਠਿਆਂ ਕਰਨਾ। ਇੱਕ ਤੋਂ ਬਾਅਦ ਇੱਕ ਅਸੀਂ ਨਜ਼ਰ ਆਉਂਦੇ ਹੁੰਦੇ ਸਾਂ ਸਾਰੇ ਰਲ ਕੇ ਮੰਚ ਦੇ ਉੱਤੇ। ਹਰ ਕਿਸੇ ਤੇ ਭਰੋਸਾ ਸੀ ਕਿ ਜਿਹੜਾ ਵੀ ਸਟੇਜ ਤੇ ਖੜੇਗਾ, ਸਾਰੀ ਖਲਕਤ ਨੂੰ ਇੱਕ ਵਾਰੀ ਕਾਇਲ ਕਰ ਦੇਗਾ ਔਰ ਹਾਸੇ ਹੀ ਹਾਸੇ ਉੱਥੇ ਮਹਿਸੂਸ ਹੁੰਦੇ ਸਨ, ਰੌਣਕਾਂ ਲੱਗ ਜਾਂਦੀਆਂ ਸਨ। ਸੋ ਮੈਂ ਕਈ ਦਹਾਕਿਆਂ ਦਾ ਇਹ ਰਿਸ਼ਤਾ ਮੈਂ ਤਾਂ ਸਮਝਦਾ ਕਿ ਜੇ ਮੈਂ ਰੌਣਕੀ ਰਾਮ ਵਜੋਂ ਉਸ ਵੇਲੇ ਆਇਆ ਤੇ ਇਹ ਚਤਰਾ ਚਾਚਾ, ਅਸੀਂ ਦੋਨੋਂ ਚਾਚੇ ਹੀ ਹੈ ਨਾ, ਤੇ ਹਰ ਇੱਕ ਨੂੰ ਇਦਾਂ ਹੀ ਲੱਗਦਾ ਜਿੱਦਾਂ ਸਕਾ ਹੀ ਚਾਚੇ। So I feel very bad and sad now. ਔਰ ਮੈਂ ਹੀ ਇਕੱਲਾ ਨਹੀਂ, ਸਾਰਾ ਪੰਜਾਬ, ਜਿਨ੍ਹਾਂ ਜਿਨ੍ਹਾਂ ਜਿਹਨੂੰ ਵੀ ਪੰਜਾਬੀ ਜ਼ੁਬਾਨ ਆਉਂਦੀ ਹੈ, ਜਿਹਨੂੰ ਹਿੰਦੀ ਵੀ ਆਉਂਦੀ ਹੈ, ਉਹਦੇ ਐਕਸਪ੍ਰੈਸ਼ਨ ਤਾਂ ਫਿਲਮਾਂ 'ਚ ਉਹ ਵੀ ਦੇਖਦੇ ਹੀ ਨੇ ਨਾ, ਜਾਂ ਹੋਰ ਭਾਸ਼ਾ ਦੇ ਨਾਲ ਜੁੜੇ ਨੇ। So he was a gem ਔਰ this is not a loss of the family but total Punjab ਔਰ ਪੰਜਾਬੀ ਜ਼ੁਬਾਨ ਨੂੰ ਸਮਝਣ ਵਾਲੇ ਸਾਰੇ ਦਰਸ਼ਕਾਂ ਔਰ ਸੁਣਨ ਵਾਲਿਆਂ ਨੂੰ ਇਹ ਮਹਿਸੂਸ ਹੋ ਰਿਹਾ ਕਿ ਉਹਨਾਂ ਦੇ ਘਰ ਦਾ ਕੋਈ ਜੀ ਚਲਾ ਗਿਆ। ਸੋ ਰੱਬ ਕਰੇ ਉਹਦੀ ਆਤਮਾ ਨੂੰ ਈਸ਼ਵਰ ਬਹੁਤ ਉੱਚੀ ਥਾਂ ਤੇ ਰੱਖੇ।
ਆਖਰੀ ਵਾਰ ਅਸੀਂ ਫਿਲਮ ਕੀਤੀ ਸੀਗੀ ਥੋੜੇ ਦਿਨ ਪਹਿਲਾਂ ਹੀ, ਪਿਛਲੇ ਸਾਲ I think, ਉਦੋਂ ਮਿਲੇ ਸੀਗੇ ਤੇ ਉਸ ਤੋਂ ਬਾਅਦ ਕੋਈ ਮੇਲ ਨਹੀਂ ਹੋਇਆ। ਉਸ ਤੋਂ ਬਾਅਦ ਅਸੀਂ ਫਿਲਮ ਕਰ ਰਹੇ ਸੀਗੇ ਬੁਲਾਵਾ, ਚਲੋ ਬੁਲਾਵਾ ਆਇਆ ਹੈ। ਉਹਨਾਂ ਦਿਨਾਂ 'ਚ ਸਾਡੀ ਗੱਲ ਹੁੰਦੀ ਸੀ ਕਿ ਪੁਖਰਾਜ ਤੇ ਮੈਂ ਇਕੱਠੇ ਸੀਗੇ ਫਿਲਮ ਦੇ ਵਿੱਚ, ਤਾਂ ਵੀਡੀਓ ਕਾਲ ਤੇ ਗੱਲ ਹੋ ਜਾਂਦੀ ਸੀ ਉਹਨਾਂ ਨਾਲ। ਉਦੋਂ ਵੀ ਜਦੋਂ ਵੀਡੀਓ ਕਾਲ ਤੇ ਵੀ ਗੱਲ ਹੁੰਦੀ ਸੀ, ਉਦੋਂ ਵੀ ਬਹੁਤ ਬਿਮਾਰ ਸੀਗੇ, ਪਰ ਉਹਨਾਂ ਨੇ ਹਮੇਸ਼ਾ ਇਹੀ ਕਹਿਣਾ, ਕੋਈ ਗੱਲ ਨਹੀਂ ਬੇਟਾ, ਮੈਂ ਠੀਕ ਆ। ਸਾਡੇ ਵੱਲੋਂ ਵੀ ਹਮੇਸ਼ਾ ਹੱਲਾਸ਼ੇਰੀ ਰਹੀ ਵੀ ਭਾਜੀ ਤੁਸੀਂ ਠੀਕ ਹੋ ਜਾਣਾ ਜਲਦੀ।
ਪੁਖਰਾਜ ਹਮੇਸ਼ਾ ਉਸ ਚੀਜ਼ ਨੂੰ ਲੈ ਕੇ ਕਿ ਆਪਣੇ ਫਾਦਰ ਸਾਹਿਬ ਦੀ ਹੈਲਥ ਨੂੰ ਲੈ ਕੇ ਚਿੰਤਤ ਰਹਿੰਦੇ ਸੀਗੇ।
ਬਿਲਕੁਲ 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 ਬਿਲਕੁਲ। ਅਸੀਂ ਜਦੋਂ ਫਿਲਮ ਕਰਦੇ, ਸਾਡੀ ਉਦੋਂ ਵੀ ਇਹੀ ਗੱਲ ਚੱਲਦੀ ਰਹਿੰਦੀ ਸੀ ਵੀ ਯਾਰ ਕੋਈ ਗੱਲ ਨਹੀਂ ਪੁਖਰਾਜ, ਹੌਸਲਾ ਰੱਖ, ਸਾਰੀਆਂ ਚੀਜ਼ਾਂ ਠੀਕ ਹੋ ਜਾਣਗੀਆਂ, ਬੰਦਾ ਹੌਲੀ ਹੌਲੀ ਠੀਕ ਹੋਣਾ ਸ਼ੁਰੂ ਹੋ ਜਾਂਦਾ। ਪਰ ਉਦੋਂ ਤਾਂ ਬਹੁਤ ਜ਼ਿਆਦਾ ਡਾਊਨ ਹੋਣਾ ਸ਼ੁਰੂ ਹੋ ਗਿਆ, ਕਿਉਂਕਿ ਮੈਂ ਤਾਂ ਵੀਡੀਓ ਕਾਲ ਤੇ ਵੀ ਉਹਨਾਂ ਨੂੰ ਦੇਖਦਾ ਰਿਹਾ ਤੇ ਸਿਹਤ ਉਦੋਂ ਹੀ ਉਹਨਾਂ ਦੀ ਬਹੁਤ ਜ਼ਿਆਦਾ ਖਰਾਬ ਹੋ ਗਈ ਸੀ।
ਜਿਹੜੀ ਕੱਲ ਦੀ ਫੋਟੋ ਵਾਇਰਲ ਹੋ ਰਹੀ ਹੈ, ਉਹ ਆਖਰੀ ਦਿਨਾਂ ਦੇ ਵਿੱਚ ਉਸੇ ਤਰ੍ਹਾਂ ਦੀ ਹਾਲਤ ਸੀ।
ਬਿਲਕੁਲ ਬਿਲਕੁਲ, ਉਦੋਂ ਵੀ ਇਹੀ ਹਾਲਤ ਸੀਗੀ ਉਹਨਾਂ ਦੀ। ਪਰ ਉਸ ਤੋਂ ਬਾਅਦ ਛੁੱਟੀ ਮਿਲ ਗਈ ਸੀ, ਘਰ ਆ ਗਏ ਸੀਗੇ। ਘਰ ਆ ਕੇ ਵੀ ਮੇਰੀ ਗੱਲ ਹੁੰਦੀ ਰਹੀ ਹੈ ਪੁਖਰਾਜ ਦੇ ਥਰੂ ਹੀ, ਤੇ ਉਦੋਂ ਵੀ ਇਹੀ ਹਾਲਾਤ ਸੀਗੇ, ਪਰ ਖਾਣਾ ਪੀਣਾ ਹਲਕਾ ਫੁਲਕਾ ਸ਼ੁਰੂ ਕਰ ਦਿੱਤਾ ਸੀਗਾ ਉਹਨਾਂ ਨੇ। ਪਰ ਜਦੋਂ ਗੱਲ ਹੁੰਦੀ ਸੀ, ਉਹਨਾਂ ਦਾ ਇਹੀ ਕਹਿਣਾ ਹੁੰਦਾ ਸੀਗਾ ਕਿ ਮੇਰਾ ਨਾ ਹੁਣ ਖਾਣ ਨੂੰ ਦਿਲ ਨਹੀਂ ਕਰਦਾ, ਵੀ ਦਵਾਈਆਂ ਇੰਨੀਆਂ ਜ਼ਿਆਦਾ, ਇੰਨਾ ਜ਼ਿਆਦਾ ਸਾਰਾ ਕੁਝ, ਬੰਦਾ ਅੱਕ ਜਾਂਦਾ ਉਹਨਾਂ ਚੀਜ਼ਾਂ ਤੋਂ।